ਜੀ, ਆਪਾਂ ਇਹਦੇ ਲਈ ਸਭ ਤੋਂ ਪਹਿਲਾਂ ਦਾਲ ਭਿਓਵਾਂਗੇ। ਓਵਰਨਾਈਟ ਵੀ ਭਿਓ ਸਕਦੇ ਹਾਂ, 6-7 ਘੰਟੇ ਤਾਂ ਜ਼ਰੂਰੀ ਹੈ। ਦੇਖੋ, ਆਪਾਂ ਨੇ ਮੂੰਗੀ ਦੀ ਦਾਲ ਲੈਣੀ ਹੈ। ਇੱਕ ਤਾਂ ਯੈਲੋ ਹੁੰਦੀ ਹੈ, ਉਹ ਤੋਂ ਛਿਲਕਾ ਲੱਥਾ ਹੁੰਦਾ ਤੇ ਉਹਦੀ ਵੀ ਵੈਸੇ ਬਣਾ ਸਕਦੇ ਹਾਂ, ਪਰ ਇਹਦੀ ਜ਼ਿਆਦਾ ਟੇਸਟ ਵਧੀਆ ਆਉਂਦਾ। ਇਹ ਛਿਲਕੇ ਵਾਲੀ ਹੈ ਜਿਹੜੀ ਵਿੱਚੋਂ, ਵੈਸੇ ਤਾਂ ਇਹਨੂੰ ਦਲੀ ਹੋਈ ਦਾਲ ਵੀ ਕਹਿੰਦੇ ਆ ਤੇ ਉਹਨੂੰ ਧੋਤੀ ਮੂੰਗੀ ਕਹਿੰਦੇ ਆ। ਤੇ ਇਹ ਆਪਾਂ, ਇਹ ਦੇਖੋ, ਮੈਂ ਇੱਕ ਕਟੋਰੀ ਇਹ ਭਿਉਂ ਦਿੱਤੀ ਹੈ, ਥੋੜ੍ਹੀ ਹੀ ਬਣਾਵਾਂਗੀ ਮੈਂ। ਤੇ ਇਹਨੂੰ ਹੁਣ ਆਪਾਂ ਰਾਤ ਭਰ ਭਿਉਂ ਕੇ ਰੱਖ ਦਾਂਗੇ, ਦੇਖੋ, ਪਾਣੀ ਪਾ ਕੇ। ਠੀਕ ਹੈ ਜੀ। ਬਹੁਤ ਵਾਰੀ ਇਹ ਬਾਅਦ ਵਿੱਚ ਧੁਲਣੀ ਹੈ, ਇਸ ਲਈ ਹੁਣ ਬੇਸ਼ੱਕ ਨਾ ਧੋਵੋ, ਬਸ ਪਾਣੀ ਪਾ ਕੇ ਰੱਖ ਦਿਓ ਢੱਕ ਕੇ। ਠੀਕ ਹੈ ਜੀ, ਆਪਾਂ ਮਿਲਦੇ ਹਾਂ ਫਿਰ 6-7 ਘੰਟੇ ਬਾਅਦ। ਇਹ ਦੇਖੋ ਜੀ, ਦਾਲ ਭਿਓਇਆ ਮੈਨੂੰ 7 ਘੰਟੇ ਹੋ ਗਏ ਹੈ ਤੇ ਇਹਨੂੰ ਆਪਾਂ ਹੁਣ ਇਸ ਤਰ੍ਹਾਂ ਮਸਲ ਮਸਲ ਕੇ ਇਹਦੇ ਛਿਲਕੇ ਉਤਾਰ ਲਾਂਗੇ। ਆਹ ਦੇਖੋ, ਇਹਦੇ ਛਿਲਕੇ ਉਤਾਰ ਕੇ ਤੇ ਆਪਾਂ ਇਹਨੂੰ ਹੁਣ ਧੋ ਕੇ ਤੇ ਇਹ ਸਾਰੇ ਜਿਹੜੇ ਛਿਲਕੇ ਆ ਨਾ, ਉਹ ਬਾਹਰ ਕੱਢ ਦਿਆਂਗੇ। ਇਹ ਦੇਖੋ ਜੀ, ਇਹ ਮੈਂ ਛਿਲਕੇ ਵੀ ਇੱਥੇ ਰੱਖੀ ਜਾਵਾਂਗੀ, ਕਿਉਂਕਿ ਮੈਂ ਖਾਦ ਵੇਸਟ ਦੀ ਨਾ, ਸਾਰੀ ਕਿਚਨ ਵੇਸਟ ਦੀ ਖਾਦ ਬਣਾਉਂਦੀ ਹਾਂ, ਉਹਦੇ ਵਿੱਚ ਪਾ ਦਾਂਗੇ ਆਪਾਂ ਇਹ। ਤੇ ਇਹਨੂੰ ਫੇਰ ਇਹ ਸਾਰੇ ਛਿਲਕੇ ਇਸ ਤਰ੍ਹਾਂ ਮੈਂ ਧੋ ਧੋ ਕੇ ਨਿਕਾਲ ਲਾਂਗੀ। ਦੇਖੋ ਜੀ, ਸਾਡੇ ਛਿਲਕੇ ਸਾਰੇ ਆਲਮੋਸਟ ਨਿਕਲ ਗਏ ਹੈ। ਇਹ ਦੇਖੋ, ਇਹ ਥੋੜ੍ਹੇ ਬਹੁਤੇ ਦੋ ਚਾਰ ਰਹਿ ਗਏ ਤਾਂ ਕੋਈ ਗੱਲ ਨਹੀਂ। ਹੁਣ ਇਹ ਆਪਾਂ ਦਾਲ ਜਿਹੜੀ ਹੈ ਛਲਨੀ 'ਚ ਪਾ ਦਾਂਗੇ ਸਾਰੀ, ਇਹਦਾ ਪਾਣੀ ਚੰਗੀ ਤਰ੍ਹਾਂ ਨਿਚੜ ਜਾਏ। ਇਹ ਦੇਖੋ, ਦਾਲ ਨਾ ਚੰਗੀ ਗਿੱਲੀ ਹੋ ਕੇ ਅੱਛੀ ਤਰ੍ਹਾਂ ਹੋ ਗਈ ਹੈ। ਦੇਖੋ, ਟੁੱਟ ਰਹੀ ਹੈ, ਸੌਫਟ ਹੋ ਗਈ ਹੈ। ਤੇ ਇਹਨੂੰ ਹੁਣ ਆਪਾਂ ਮਿਕਸੀ 'ਚ ਪਾ ਕੇ ਤੇ ਦਰੜਾ ਪੀਸ ਲਾਂਗੇ। ਠੀਕ ਹੈ, ਇਹ ਜਾਰ ਵਿੱਚ ਪਾਉਂਦੇ ਹਾਂ ਤੇ ਮਿਕਸੀ ਵਿੱਚ ਆਪਾਂ ਇਹਨੂੰ ਦਰੜਾ ਪੀਸ ਲਾਂਗੇ। ਬਸ ਇਹਦੇ 'ਚ ਕੁਛ ਨਹੀਂ ਅਜੇ ਅਸੀਂ ਪਾਉਣਾ।
ਇਹ ਦਰੜਾ ਪੀਸ ਕੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਸਾਡੀ ਦਾਲ ਜਿਹੜੀ ਹੈ, ਇਹ ਦੇਖੋ, ਦਰੜਾ ਪੀਸੀ ਗਈ। ਠੀਕ ਹੈ, ਇਹਨੂੰ ਹੁਣ ਆਪਾਂ ਨਿਕਾਲ ਕੇ ਤੇ ਬਰਤਨ ਵਿੱਚ ਰੱਖ ਲਵਾਂਗੇ। 4-5 ਘੰਟੇ ਤਾਂ ਜ਼ਰੂਰ ਰੱਖਣੀ ਚਾਹੀਦੀ ਹੈ। ਵੈਸੇ ਮੈਂ ਹੁਣ ਰਾਤ ਦਾ ਵੇਲਾ ਮੈਂ ਇਹਨੂੰ ਪੀਸ ਰਹੀ ਹਾਂ ਤੇ ਮੈਂ ਇਹ ਪੂਰੀ ਰਾਤ ਰੱਖਾਂਗੀ ਤੇ ਫਿਰ ਆਪਾਂ ਸਵੇਰੇ ਇਹਦੀਆਂ ਵੜੀਆਂ ਬਣਾਵਾਂਗੇ। ਠੀਕ ਹੈ, ਮੈਂ ਇਸ ਤਰ੍ਹਾਂ ਹੁਣ ਇਹ ਸਾਰੀ ਪਾ ਕੇ ਰੱਖ ਦਾਂਗੀ। ਮੈਂ ਥੋੜ੍ਹੀਆਂ ਹੀ ਬਣਾਈਆਂ ਵੜੀਆਂ, ਕਿਉਂਕਿ ਮੇਰੇ ਕੋਲ ਪਹਿਲਾਂ ਆਲਰੇਡੀ ਬਣੀਆਂ ਹੋਈਆਂ ਸੀ ਕਾਫੀ ਸਾਰੀਆਂ, ਤੇ ਮੈਂ ਵੀਡੀਓ ਪਾਉਣ ਕਰਕੇ ਫਿਰ ਮੈਂ ਬਸ ਮਸਾਂ 200 ਗ੍ਰਾਮ ਦਾਲ ਹੀ ਲਈ ਹੋਣੀ ਹੈ। ਤੇ ਚਲੋ, ਤੁਹਾਨੂੰ ਇਹਦਾ ਆਈਡੀਆ ਹੋ ਜਾਏਗਾ। ਤੁਸੀਂ ਚਾਹੇ ਕਿਲੋ ਦੀ ਬਣਾ ਲਓ, ਤਰੀਕਾ ਤਾਂ ਸੇਮ ਹੀ ਹੈ। ਠੀਕ ਹੈ ਜੀ, ਮੈਂ ਇਹਨੂੰ ਹੁਣ ਬਸ ਢੱਕ ਕੇ ਰੱਖ ਦਿਆਂਗੀ ਇਹ ਵਿੱਚ ਪਾ ਕੇ, ਤੇ ਫਿਰ ਆਪਾਂ ਸਵੇਰੇ ਹੁਣ ਇਹਦਾ ਬਣਾਵਾਂਗੇ, ਅਗਲਾ ਕੰਮ ਕਰਾਂਗੇ। ਹਾਂਜੀ, ਇਹ ਦੇਖੋ, ਰਾਤ ਨੂੰ ਅਸੀਂ ਇਹ ਰੱਖੀ ਸੀ ਦਾਲ, ਤੇ ਦੇਖੋ ਕਿੰਨੀ ਸੌਫਟ ਹੋ ਗਈ ਹੈ। ਇਹਦੇ ਵਿੱਚ ਮੈਂ ਥੋੜ੍ਹੇ ਜਿਹੇ ਇਹ ਛੋਲੇ, ਹਰਾ ਛੋਲੀਆ, ਇਹ ਮੈਂ ਫਰੀਜ਼ਰ 'ਚ ਰੱਖਿਆ ਹੋਇਆ ਸੀ ਵੈਸੇ, ਆਪ ਹੀ ਦਾਣੇ ਕੱਢੇ ਸੀ ਉਹਦੇ ਛੋਲਿਆਂ ਦੇ, ਤੇ ਥੋੜ੍ਹੇ ਜਿਹੇ ਮੈਂ ਕਿਹਾ ਵੀ ਮੈਂ ਕੁੱਟ ਕੇ ਪਾ ਲਏ। ਇਹ ਥੋੜ੍ਹਾ ਜਿਹਾ ਅਦਰਕ ਕੱਦੂਕਸ ਕਰ ਲਿਆ। ਇਹ ਆਪਾਂ ਇਹ ਸਾਰਾ ਕੁਛ ਇਹਦੇ ਵਿੱਚ ਮਿਲਾ ਦਿਆਂਗੇ। ਦੇਖੋ, ਤੇ ਇਹ ਨਮਕ, ਜੀਰਾ, ਚਿੱਲੀ ਫਲੇਕਸ, ਥੋੜ੍ਹਾ ਜਿਹਾ ਧਨੀਆ ਸਾਬਤ ਤੇ ਗਰਮ ਮਸਾਲਾ। ਇਹ ਮੈਂ ਗਰਮ ਮਸਾਲੇ ਵਿੱਚ ਨਾ ਕਾਫੀ ਮਸਾਲੇ ਉਹ ਜਿਹੜੇ ਆ ਪੀਸੇ ਹੋਏ ਆ, ਮੇਰੇ ਘਰ ਦਾ ਹੀ ਬਣਿਆ ਹੋਇਆ, ਤੇ ਇਸ ਲਈ ਮੈਂ ਗਰਮ ਮਸਾਲੇ ਕੋਈ ਨਹੀਂ ਅਲੱਗ ਪੀਸ ਕੇ ਮਤਲਬ ਪਾਏ ਮਸਾਲੇ, ਲੌਂਗ ਇਲਾਚੀਆਂ ਵਗੈਰਾ ਸਾਰਾ ਕੁਝ ਪੀਸਿਆ ਹੋਇਆ। ਤੇ ਇਹ ਦੇਖੋ, ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਤੇ ਇਹਦੀਆਂ ਆਪਾਂ ਵੜੀਆਂ ਇਸ ਤਰ੍ਹਾਂ ਬਣਾ ਦੇਣੀ ਹੈ, ਇੱਥੇ ਪਾ ਦੇਣੀ ਹੈ। ਇਹ ਆਪਾਂ ਨੇ ਪੋਲੀਥੀਨ ਦੀ ਸ਼ੀਟ ਲੈ ਲਈ। ਤੁਸੀਂ ਕਿਸੇ ਥਾਲ ਵਿੱਚ ਵੀ ਕਰ ਸਕਦੇ ਹੋ, ਪਲੇਟਾਂ ਵਿੱਚ, ਕਿਧਰੇ ਵੀ, ਤੇ ਉੱਥੋਂ ਵੀ ਆਰਾਮ ਨਾਲ ਉਤਰ ਜਾਂਦੀਆਂ। ਪਰ ਇਹ ਮੈਂ ਪੋਲੀਥੀਨ ਤੇ ਕਰ ਰਹੀ ਹਾਂ। ਬਸ ਇਹ ਤੇਜ਼ ਇਹ ਧੁੱਪ ਤੇ ਹੋ ਜਾਣਗੀਆਂ। ਇਹ ਦੇਖੋ, ਇਸ ਤਰ੍ਹਾਂ ਇਹ ਛੋਟੀਆਂ ਛੋਟੀਆਂ ਇਸ ਤਰ੍ਹਾਂ ਆਪਾਂ ਨੇ ਇਹ ਥੋੜ੍ਹੀ ਥੋੜ੍ਹੀ ਦੂਰੀ ਤੇ ਪਾਈ ਜਾਣੀ ਹੈ। ਅੱਜ ਕੱਲ੍ਹ ਧੁੱਪ ਵੀ ਚੰਗੀ ਹੈ ਤਿੱਖੀ ਤੇ ਅੱਛੀਆਂ। ਇਹਨਾਂ ਨੂੰ ਸ਼ਾਮ ਤੱਕ ਆਪਾਂ ਨੇ ਛੇੜਨਾ ਨਹੀਂ, ਸ਼ਾਮ ਨੂੰ ਫਿਰ ਪਰਤ ਲੈਣਾ ਤੇ 2-3 ਦਿਨ ਧੁੱਪ ਲੱਗੇਗੀ ਤੇ ਐਨ ਅੱਛੀਆਂ ਹੋ ਜਾਣਗੀਆਂ। ਇਹ ਦੇਖੋ, ਇਹ ਥੋੜ੍ਹੀ ਥੋੜ੍ਹੀ ਦੂਰੀ ਤੇ ਇਸ ਤਰ੍ਹਾਂ ਸਾਰੀਆਂ ਬਣਾਈ ਜਾਣੀਆਂ। ਸਾਡੇ ਵਿਹੜੇ 'ਚ ਤਾਂ ਕਾਫੀ ਧੁੱਪ ਆ ਜਾਂਦੀ ਹੈ, ਅਜੇ ਆਈ ਨਹੀਂ, ਸਵੇਰ ਦਾ ਟਾਈਮ ਹੈ ਤੇ ਧੁੱਪ ਆ ਜਾਏਗੀ ਤਾਂ ਐਨ ਵਧੀਆ ਸੁੱਕ ਜਾਣੀ ਹੈ। ਤੁਹਾਨੂੰ ਫਿਰ ਮੈਂ ਸੁੱਕੀਆਂ ਵੀ ਦਿਖਾਵਾਂਗੀ। ਇਹ ਦੇਖੋ ਜੀ, ਬਸ ਇਹ ਛੋਟੀਆਂ ਛੋਟੀਆਂ ਵੱਟੀ ਜਾਣੀਆਂ ਇਸ ਤਰ੍ਹਾਂ। ਆਹ ਦੇਖੋ, ਤੇ ਆਪਾਂ ਇਸ ਤਰ੍ਹਾਂ ਹੁਣ ਸਾਰੀਆਂ ਪਾ ਲਵਾਂਗੇ। ਹਾਂਜੀ, ਇਹ ਦੇਖੋ, ਅੱਜ ਕੱਲ੍ਹ ਧੁੱਪ ਬਹੁਤ ਤੇਜ਼ ਹੈ। ਮੈਂ ਸਵੇਰੇ ਤਕਰੀਬਨ 8:30 ਵਜੇ ਰੱਖੀਆਂ ਸੀ ਇਹ ਵੜੀਆਂ ਬਣਾ ਕੇ, ਤੇ ਹੁਣ ਦੇਖੋ, 12:15 ਹੋਏ ਆ। ਤੇ ਆਹ ਦੇਖੋ, ਸਾਰੀਆਂ ਇਸ ਸਾਈਡ ਤੋਂ ਸੁੱਕ ਗਈਆਂ, ਆਰਾਮ ਨਾਲ ਇਹ ਪਰਤੀਆਂ ਜਾ ਰਹੀਆਂ। ਹੁਣ ਮੈਂ ਇਹਨੂੰ ਨਾ ਥਾਲ ਵਿੱਚ ਰੱਖ ਲਾਂਗੀ। ਥੋੜ੍ਹੀਆਂ ਹੀ ਬਣਾਈਆਂ, ਇਸ ਲਈ ਮੇਰੇ ਥਾਲ 'ਚ ਆ ਜਾਣਗੀਆਂ। ਤੇ ਇਹਨੂੰ ਆਪਾਂ ਹੁਣ ਇਸ ਤਰ੍ਹਾਂ ਪਰਤ ਕੇ, ਤੇ ਮੇਰੇ ਖਿਆਲ ਵਿੱਚ ਕੱਲ੍ਹ ਦੀ ਧੁੱਪ ਲੱਗੇਗੀ ਤਾਂ ਉਸ ਤੋਂ ਬਾਅਦ ਇਹ ਸਾਡੀਆਂ ਰੈਡੀ ਹੋ ਜਾਣਗੀਆਂ ਬਿਲਕੁਲ। ਫਿਰ ਆਪਾਂ ਇਹਨੂੰ ਕਿਸੇ ਏਅਰ ਟਾਈਟ ਕੰਟੇਨਰ ਵਿੱਚ ਰੱਖ ਕੇ ਤੇ ਸਾਲ ਤੋਂ ਵੀ ਜ਼ਿਆਦਾ ਟਾਈਮ ਕੁਛ ਨਹੀਂ ਹੁੰਦਾ ਇਹਨਾਂ ਨੂੰ, ਵਰਤੀ ਜਾਓ। ਇੱਕ ਵਾਰੀ ਬਣਾ ਲਓ ਤੇ ਕਿੰਨੀਆਂ ਵਧੀਆ ਬਣਦੀਆਂ ਨਾ। ਬਾਜ਼ਾਰ ਦਾ ਪਤਾ ਨਹੀਂ ਕਿਸ ਤਰ੍ਹਾਂ ਬਣਾਉਂਦੇ ਆ। ਤੁਸੀਂ ਆਪਣੇ ਮਨਪਸੰਦ ਦੇ ਮਸਾਲੇ ਪਾ ਕੇ ਤੇ ਇਹ ਵੜੀਆਂ ਬਣਾ ਸਕਦੇ ਹੋ। ਜੇ ਪਸੰਦ ਆਈਆਂ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਅੱਜ ਕੱਲ੍ਹ ਮੌਸਮ ਵੀ ਵਧੀਆ ਹੈ, ਧੁੱਪ ਅੱਛੀ ਲੱਗ ਰਹੀ ਹੈ, ਪਾਪੜ ਵੜੀਆਂ ਬਣਾਉਣ ਲਈ ਬਹੁਤ ਵਧੀਆ ਦਿਨ ਹੈ। ਅੱਜ ਕੱਲ੍ਹ ਮੌਸਮ ਬਹੁਤ ਅੱਛਾ ਹੈ। ਅੱਗੋਂ ਫਿਰ ਬਹੁਤ ਜ਼ਿਆਦਾ ਧੁੱਪ ਹੋ ਜਾਂਦੀ, ਉਦੋਂ ਵੀ ਮੁਸ਼ਕਿਲ ਹੋ ਜਾਂਦੀ ਹੈ। ਜੇ ਆਪਾਂ ਜਿਵੇਂ ਹੁਣ ਰਾਤ ਭਰ ਰੱਖਦੇ ਹਾਂ ਪੀਸ ਕੇ, ਤਾਂ ਇੰਨੀ ਜ਼ਿਆਦਾ ਗਰਮੀ ਹੁੰਦੀ ਹੈ ਕਿ ਉਹ ਫਿਰ ਦਾਲ 'ਚ ਥੋੜ੍ਹਾ ਜਿਹਾ ਨਾ ਖੱਟਾਪਨ ਆ ਜਾਂਦਾ ਹੈ। ਤੇ ਹੁਣ ਦਾ ਮੌਸਮ ਬਹੁਤ ਅੱਛਾ ਹੈ ਤੇ ਤੁਸੀਂ ਜ਼ਰੂਰ ਬਣਾਓ ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਵੀ ਕਰਨਾ। ਤੇ ਇਹ ਦੇਖੋ ਜੀ, ਹਾਂਜੀ, ਇਹ ਇੱਕ ਦਿਨ ਦੀ ਇਹਨਾਂ ਨੂੰ ਧੁੱਪ ਹੋਰ ਲੱਗ ਜਾਏਗੀ ਤੇ ਇਸ ਤਰ੍ਹਾਂ ਦੀਆਂ ਹੋ ਜਾਣਗੀਆਂ। ਦੇਖੋ ਸੁੱਕੀਆਂ, ਦੇਖੋ ਕਿਸ ਤਰ੍ਹਾਂ ਦੀ ਆਵਾਜ਼ ਆ ਰਹੀ ਹੈ। ਇਹ ਮੈਂ ਪਿਛਲੇ ਸਾਲ ਦੀਆਂ ਬਣਾਈਆਂ ਹੋਈਆਂ, ਮੇਰੇ ਕੋਲ ਪਈਆਂ ਸੀ ਤੇ ਮੈਂ ਕਿਹਾ ਮੈਂ ਦਿਖਾਉਂਦੀ ਹਾਂ ਵੀ ਇਹਨਾਂ ਦੀ ਲੁੱਕ ਇਸ ਤਰ੍ਹਾਂ ਦੀ ਹੋ ਜਾਏਗੀ। ਤੇ ਠੀਕ ਹੈ ਜੀ, ਜਿਹੜੇ ਨਵੇਂ ਆ ਮੇਰੇ ਚੈਨਲ ਤੇ ਸਬਸਕ੍ਰਾਈਬ ਕਰਨਾ, ਜੇ ਪਸੰਦ ਆਇਆ ਤਾਂ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਜ਼ਰੂਰ ਤੁਸੀਂ ਬਣਾ ਕੇ ਦੇਖਿਓ। ਇਹ ਆਪਾਂ ਪਿਆਜ਼ ਤੇ ਵੜੀਆਂ ਦੀ ਵੀ ਸਬਜ਼ੀ ਬਣਾ ਸਕਦੇ ਹਾਂ, ਘੀਏ ਵਿੱਚ ਵੜੀਆਂ ਪਾ ਕੇ ਵੀ ਬਣਾ ਸਕਦੇ ਹਾਂ, ਤੇ ਆਲੂ ਵੜੀਆਂ, ਮਟਰ ਵੜੀਆਂ, ਤੇ ਵੜੀਆਂ ਤਾਂ ਬਹੁਤ ਸਵਾਦ ਬਣਦੀਆਂ। ਇਹਨਾਂ ਨੂੰ ਘਿਓ 'ਚ ਭੁੰਨ ਕੇ, ਪੰਜਾਬ ਦੀ ਤਾਂ ਖਾਸ ਰੈਸਪੀ ਹੈ।
ਵੜੀਆਂ ਘਿਓ ਵਿੱਚ ਸੜੀਆਂ ਹੋਵੇ, ਉਹ ਘਿਓ 'ਚ ਐਨ ਤਲ ਕੇ ਦੇਸੀ ਘਿਓ ਵਿੱਚ ਤੁਸੀਂ ਬਣਾਓ ਤੇ ਬਹੁਤ ਮਜ਼ੇਦਾਰ ਸਬਜ਼ੀ ਬਣਦੀ ਹੈ। ਠੀਕ ਹੈ ਜੀ, ਮਿਲਦੇ ਹਾਂ ਫਿਰ ਨਵੇਂ ਵੀਡੀਓ ਨਾਲ।